ਕਲਸੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ।
ਸ਼ੈਰੀ ਕਲਸੀ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਸ਼ੈਰੀ ਕਲਸੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਜੀ। ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਸੇਖਵਾਂ।
ਜਿੰਦਾਬਾਦ।
ਸਰਦਾਰ ਜਗਰੂਪ ਸਿੰਘ ਸੇਖਵਾਂ।
ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ।
ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਆਨ ਬਾਨ ਤੇ ਸ਼ਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
25, 25, 50, ਸ਼ੈਰੀ ਕਲਸੀ ਤੇ ਭਗਵੰਤ ਮਾਨ, ਜਗਰੂਪ ਸਿੰਘ ਸੇਖਵਾਂ ਵਰਗਾ ਕੋਈ ਬਣ ਕੇ ਵਿਖਾ। ਸੋ ਗੱਲ ਇਹ ਆ, ਅੱਜ ਠਾਠਾਂ ਮਾਰਦਾ ਇਕੱਠ ਕਾਦੀਆਂ ਹਲਕੇ ਦੇ ਵਿੱਚ, ਜਿੱਥੇ ਬੜੇ ਬੜੇ ਦਿੱਗਜ ਨੇਤਾ, ਸਿਰ ਕੱਢ ਕਾਂਗਰਸੀ ਲੀਡਰ, ਜਿਨ੍ਹਾਂ ਨੇ ਪੰਜਾਬ ਦੀਆਂ ਪ੍ਰਧਾਨਗੀਆਂ ਵੀ ਕੱਟੀਆਂ, ਬੜਾ ਕੁਛ ਹੰਢਾਇਆ, ਐਮਪੀ ਵੀ ਰਹੇ, 10-10 ਸਾਲ ਐਮਪੀ ਰਹੇ, ਜਿਨ੍ਹਾਂ ਨੇ ਕੁਛ ਨਹੀਂ ਕਰ ਵਿਖਾਇਆ। ਸੋ ਅੱਜ ਉਸ ਹਲਕੇ ਦੇ ਵਿੱਚ ਸਰਦਾਰ ਜਗਰੂਪ ਸਿੰਘ ਐਡਵੋਕੇਟ, ਸਾਡਾ ਵੀਰ, ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੇ ਸੁਪੁੱਤਰ, ਜੋ ਉਹਨਾਂ ਦੇ ਪ੍ਰਣ ਸੀਗੇ, ਉਹਨਾਂ ਦੇ ਪ੍ਰਣ ਤੇ ਉਤਰੇ ਨੇ। ਅੱਜ ਉਹਨਾਂ ਦਾ ਇਕੱਠ ਵੇਖ ਕੇ ਐਵੇਂ ਮਹਿਸੂਸ ਹੋਇਆ ਜਿਵੇਂ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਰੂਹ ਵੀ ਇਸ ਪੰਡਾਲ ਦੇ ਵਿੱਚ ਆਈ ਹੋਵੇ। ਰੋਮ ਰੋਮ ਖੁਸ਼ ਹੋਇਆ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਬੜਾ ਵਧੀਆ ਫਤਵਾ ਦਿੱਤਾ, ਲੋਕਾਂ ਨੂੰ ਸਮਝਾਇਆ, ਪੰਜਾਬੀ ਭੈਣਾਂ ਭਰਾਵਾਂ ਨੂੰ ਸਮਝਾਇਆ, ਉਦਾਹਰਨਾਂ ਦੇ ਕੇ ਸਮਝਾਇਆ ਕਿ ਕਿਸ ਤਰੀਕੇ ਨਾਲ ਜਿਹੜੇ ਵਿਰੋਧੀ ਨੇ ਇਹ ਤੁਹਾਨੂੰ ਜੰਜਾਲ 'ਚ ਫਸਾ ਸਕਦੇ ਆ, ਇਹਨਾਂ ਕੋਲੋਂ ਬਚੋ। ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਡਾ ਬਟਾਲੇ ਨੂੰ ਜਿਹੜਾ ਉਮੀਦਵਾਰ ਗੁਰਦਾਸਪੁਰ ਹਲਕੇ ਦਾ, ਇਹਨਾਂ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਤਾਓ। ਔਰ ਸਾਨੂੰ ਅੱਜ ਆਸ ਹੈ, ਸਾਨੂੰ ਪਹਿਲਾਂ ਵੀ ਆਸ ਸੀ, ਸਾਨੂੰ ਗਾਂਹ ਵੀ ਆਸ ਹੈ ਕਿ ਸਾਡਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਧ ਤੋਂ ਵੱਧ, ਲੱਖ ਤੋਂ ਵੱਧ ਵੋਟਾਂ ਤੇ ਲੀਡ ਤੇ ਜਿੱਤੇਗਾ। ਸਾਨੂੰ ਬਹੁਤ ਮਾਣ।
ਮੈਂ ਨਰੇਸ਼ ਗੋਇਲ, ਇੰਪਰੂਵਮੈਂਟ ਟਰੱਸਟ ਚੇਅਰਮੈਨ ਬਟਾਲਾ। ਅੱਜ ਇਸ ਇਤਿਹਾਸਿਕ ਰੈਲੀ ਦਾ ਹਿੱਸਾ ਬਣਦੇ ਆ, ਮੈਨੂੰ ਮਾਣ ਫਿਕਰ ਹੋ ਰਿਹਾ ਮਹਿਸੂਸ। ਕਾਦੀਆਂ ਦੀ ਧਰਤੀ ਤੇ ਇੰਨੀ ਜ਼ਬਰਦਸਤ ਸੀਐਮ ਸਾਹਿਬ ਦੀ ਸ਼ਾਇਦ ਪਹਿਲੀ ਰੈਲੀ ਆ ਔਰ ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਸੀ। ਔਰ ਮੈਂ ਸਮਝਦਾ ਕਿ ਨੌਜਵਾਨਾਂ ਦੇ ਵਿੱਚ ਵੀ ਇਹਦੇ ਆਪਣੇ ਨੌਜਵਾਨ ਲੀਡਰ ਨੂੰ ਲੈ ਕੇ, ਕਿਉਂਕਿ ਜਿਹੜੇ ਐਮਐਲਏ ਉਹ ਤੌਰ ਤੇ ਆਪਣੇ ਆਪ ਨੂੰ ਸਾਬਤ ਕਰ ਬੈਠੇ ਨੇ, ਤਾਂ ਹੀ ਸਰਕਾਰ ਨੇ ਉਹਨਾਂ ਨੂੰ ਐਮਪੀ ਟਿਕਟ ਦਾ ਨਵਾਜ਼ਿਆ। ਆਪਾਂ ਲੋਕ ਸਭਾ ਦੇ ਵਿੱਚ ਭੇਜੀਏ, ਕਿਉਂਕਿ ਜਿਹੜੀ ਭਗਵੰਤ ਮਾਨ ਜੀ ਦੀ ਕਮੀ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਖਜਲ ਰਹੀ ਆ, ਉਹ ਪੂਰੀ ਕਰ ਸਕੇ ਔਰ ਆਪਣੇ ਪੰਜਾਬ ਦੀ ਆਵਾਜ਼ ਔਰ ਆਪਣੇ ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀ ਦਿੱਲੀ ਦੇ ਪਹੁੰਚਾ ਕੇ ਉਹਨਾਂ ਨੂੰ ਪੂਰੀ ਕਰਾ ਸਕੇ। ਧੰਨਵਾਦ। ਮੈਂ ਤੇ ਅਕਾਲੀ ਤਾਂ ਤੁਸੀਂ ਵੇਖ ਹੀ ਲਿਆ ਅੱਜ, ਜਿਹੜੇ ਮਾੜੀ ਮੋਟੀ ਜਾਨ ਹੈਗੀ ਉਹ ਵੀ ਖੇਰੂ ਖੇਰੂ ਹੋ ਗਏ ਨੇ।
ਕਰਨ ਕਾਹਲੋਂ ਜਿਹੜੇ ਸੀ, ਉਹ ਵੀ ਚਲੇ ਗਏ ਨੇ ਅੱਜ ਬੀਜੇਪੀ 'ਚ, ਔਰ ਹੋਰ ਕੋਈ ਉਹਨਾਂ ਦਾ ਅੱਗੇ ਲੀਡਰ ਹੈ ਹੀ ਨਹੀਂ ਸਾਡੇ ਹਲਕੇ 'ਚ। ਔਰ ਜਿਹੜੀ ਬੀਜੇਪੀ ਆ, ਇਹ ਇਹਨਾਂ ਨੂੰ ਪਹਿਲੇ ਪਿੰਡ ਵਾਲੇ ਵੜਨ ਨਹੀਂ ਦਿੰਦੇ। ਕਹਿੰਦੇ ਆਓ ਜੀ, ਉਹ ਪਹਿਲੇ ਸਵਾਗਤ ਕਰਨ ਵਾਲੇ ਤਿਆਰ ਬੈਠੇ ਆ ਆਪਣੇ ਦੂਜੇ ਤਰੀਕੇ ਨਾਲ ਕਿ ਇਹਨਾਂ ਨੂੰ ਵੜਨ ਨਹੀਂ ਦੇਣਾ ਇਹਨਾਂ ਨੂੰ ਇੱਥੇ ਕੰਮ, ਕਿਉਂਕਿ ਇਹਨਾਂ ਨੇ ਕਿਸਾਨਾਂ ਦੀਆਂ ਜਾਨਾਂ ਲੈ ਕੇ ਉਹਨਾਂ ਦੀ ਕੋਈ ਵੀ ਜਿਹੜੀ ਆ ਸਾਰ ਨਹੀਂ ਲਈ ਔਰ ਕਾਂਗਰਸ ਨੂੰ ਵੀ ਲੋਕ ਹਟਾ ਕੇ ਵੇਖ ਚੁੱਕੇ ਆ। ਇਸ ਕਰਕੇ ਸਾਡਾ ਸ਼ੈਰੀ ਕਲਸੀ ਕਹਿੰਦਾ ਵੀ ਸਾਰੀਆਂ ਪਾਰਟੀਆਂ ਕੋਲ ਤੁਸੀਂ ਦਵਾਈਆਂ ਲੈ ਲਈਆਂ, ਸਾਡੀ ਪਾਰਟੀ ਕੋਲ ਜਿਹੜਾ ਫਾਂਡਾ ਕਰਾ ਕੇ ਵੇਖ ਲਓ। ਐਤਕੀਂ ਮੈਨੂੰ ਲੱਗਦਾ ਵਾ ਕਿ ਸਾਡੀ ਪਾਰਟੀ ਦੇ ਕੋਲ ਫਾਂਡਾ ਕਰਾਉਣ ਦੇ ਮੂਡ 'ਚ ਨੇ ਲੋਕ, ਐਮਪੀ ਬਣਾ ਕੇ ਅਮਰ ਸਿੰਘ ਸ਼ੈਰੀ ਕਲਸੀ ਨੂੰ ਜ਼ਰੂਰ ਭੇਜਣਗੇ।
ਜਿਹੜੀ ਅਕਾਲੀ ਪਾਰਟੀ ਦਾ ਨੀਚੇ ਗਿਰਾਇਆ ਜਾਣਾ, ਇਹ ਸਿੱਧ ਹੁੰਦਾ ਕਿ ਜਦੋਂ ਹਰਸਿਮਰਤ ਕੌਰ ਬਾਦਲ ਸਾਡੀ ਭੈਣ ਨੇ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਤੇ ਜਾ ਕੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਨੂੰ ਹੱਥ 'ਚ ਰੱਖ ਕੇ ਕਿ ਜਿਸ ਨੇ ਸਾਡੇ ਗੁਰੂਆਂ ਦੀ ਬੇਅਦਬੀ ਕੀਤੀ ਹੈ, ਉਹਦਾ ਥੀਹ ਹੋ ਜੇ। ਸੋ ਮੈਂ ਸੋਚ ਰਿਹਾ, ਇਸ ਵੇਲੇ ਸਾਰੀ ਦੁਨੀਆ ਆਵਾਮ ਸੋਚ ਰਹੀ ਹੈ ਕਿ ਜੋ ਉਹਨਾਂ ਨੇ ਕਿਹਾ ਸੀ ਉਹ ਸੱਚ ਹੋ ਰਿਹਾ, ਵਾਕਈ ਅਕਾਲੀ ਦਲ ਦਾ ਥੇਹ ਹੋ ਰਿਹਾ।